ਡੀਜੀਪੀ ਗੌਰਵ ਯਾਦਵ ਦੇ ਨਿਸ਼ਾ ਦਿਸ਼ਾ ਨਿਰਦੇਸ਼ਾਂ ਅਨੁਸਾਰ ਐਸਐਸਪੀ ਬਠਿੰਡਾ ਸਰਦਾਰ ਹਰਮਨਬੀਰ ਸਿੰਘ ਗਿੱਲ ਦੀ ਅਗਵਾਈ ਦੇ ਵਿੱਚ ਅੱਜ ਛੱਬੀ ਜਨਵਰੀ ਦੇ ਸਬੰਧ ਦੇ ਵਿੱਚ ਇੱਕ ਫਲੈਗ ਮਾਰਚ ਕੱਢਿਆ ਗਿਆ। ਵਿੱਚ ਪੈਂਦੇ ਪਿੰਡ ਅਤੇ ਭੁੱਚੋ ਮੰਡੀ, ਨਥਾਣਾ, ਨਈਆਂਵਾਲਾ, ਸੰਗਤ ਮੰਡੀ, ਤਲਵੰਡੀ ਆਦਿ ਇਲਾਕਿਆਂ ਦੇ ਵਿੱਚ ਭਾਰੀ ਪੁਲਿਸ ਫੋਰਸ ਨੇ ਇੱਕ ਫਲੈਗ ਮਾਰਚ ਕੱਢਿਆ। ਐਸਐਸਪੀ ਹਰਮਨਬੀਰ ਸਿੰਘ ਗਿੱਲ ਦਾ ਕਹਿਣਾ ਹੈ ਕਿ ਲੋਕਾਂ ਦੇ ਵਿੱਚ ਪੁਲਿਸ ਅਤੇ ਉਹਨਾਂ ਦੇ ਵਿੱਚ ਕੌਨਫੀਡੈਂਸ, ਵਿਸ਼ਵਾਸ ਪੈਦਾ ਕਰਨ ਦੇ ਲਈ ਪੁਲਿਸ ਚੌਕਸੀ ਦੇ ਨਾਲ ਆਪਣਾ ਕੰਮ ਕਰ ਰਹੀ ਹੈ। ਉਹਨਾਂ ਨੇ ਕਿਹਾ, ਨਸ਼ਾ ਤਸਕਰ ਅਤੇ ਗੁੰਡਾ ਤੱਤਵਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਤਾਂ ਤੁਸੀਂ ਦੇਖ ਰਹੇ ਹੋ, ਪੁਲਿਸ ਹਰ ਇਲਾਕੇ ਦੇ ਵਿੱਚ ਪੂਰੀ ਭਾਰੀ ਫੋਰਸ ਦੇ ਨਾਲ ਜਿਹੜਾ ਫਲੈਗ ਮਾਰਚ ਕੱਢ ਰਹੀ ਹੈ। ਤੇ ਆਓ ਇਸ ਬਾਰੇ ਆਪਾਂ ਹੋਰ ਜਾਣਕਾਰੀ ਪ੍ਰਾਪਤ ਕਰਦੇ ਹਾਂ ਪੁਲਿਸ ਅਧਿਕਾਰੀਆਂ ਦੇ ਨਾਲ।
ਸਾਡੀ ਬੇਸਿਕਲੀ ਅਪੀਲ ਤਾਂ ਇਹ ਹੈ ਕਿ ਛੱਬੀ ਜਨਵਰੀ ਦਾ ਪਰਵ ਆ ਰਿਹਾ ਹੈ ਤੇ ਇਸ ਮੌਕੇ ਜਗ੍ਹਾ ਜਗ੍ਹਾ ਤੇ ਅ, ਵੱਖ-ਵੱਖ ਤਰੀਕੇ ਨਾਲ ਲੋਕ ਇਹ ਦਿਵਸ ਨੂੰ ਮਨਾਉਂਦੇ ਨੇ। ਸਰ ਹਰਮਨਬੀਰ ਸਿੰਘ ਗਿੱਲ ਐਸਐਸਪੀ ਸਾਹਿਬ ਬਠਿੰਡਾ, ਉਹਨੇ ਦੀ ਉਹਨਾਂ ਨੇ ਇੱਕ ਪਲਾਨਿੰਗ ਤਹਿਤ ਸਾਰੇ ਜ਼ਿਲ੍ਹੇ ਵਿੱਚ ਹੀ ਵੱਖ-ਵੱਖ ਪੜਾਅ 'ਚ, ਵੱਖ-ਵੱਖ ਸਬ ਡਿਵੀਜ਼ਨ ਦੇ ਵੱਖ-ਵੱਖ ਟਾਈਮ ਤੇ ਫਲੈਗ ਮਾਰਚ ਕਰਵਾਇਆ ਤਾਂ ਕਿ ਲੋਕਾਂ 'ਚ ਇੱਕ ਕੌਨਫੀਡੈਂਸ ਦੀ ਅ, ਭਾਵਨਾ ਰਵੇ, ਕਿਉਂਕਿ ਪੁਲਿਸ ਪ੍ਰੈਜ਼ੈਂਸ ਦੇ ਨਾਲ ਆਮ ਪਬਲਿਕ ਬਹੁਤ ਹੀ ਮਤਲਬ ਯਕੀਨ ਤੇ ਭਰੋਸਾ ਪ੍ਰਤੀਤ ਕ- ਪ੍ਰਗਟ ਕਰਦੀ ਹੈ। ਉਸੇ ਤਹਿਤ ਅਸੀਂ ਥਾਣਾ ਨਥਾਣਾ ਤੇ ਥਾਣਾ ਨਈਆਂਵਾਲ ਦੇ ਏਰੀਏ ਵਿੱਚ, ਖਾਸ ਤੌਰ ਤੇ ਆਬਾਦੀ ਵਾਲੇ ਏਰੀਏ 'ਚ ਫਲੈਗ ਮਾਰਚ ਕਰ ਰਹੇ ਹਾਂ, ਦੋਨੇ ਅ, ਥਾਣੇ ਦੇ ਤਿੰਨੇ ਚੌਂਕੀਆਂ ਮਿਲ ਕੇ। ਇਹ ਅਸੀਂ ਭੁੱਚੋ ਮੰਡੀ ਤੋਂ ਸਟਾਰਟ ਕਰਕੇ ਤੇ ਅਖੀਰ ਨੂੰ ਅਸੀਂ ਅ, ਜੀਦੇ ਵਾਲੇ ਪਾਸੇ ਫਿਨਿਸ਼ ਕਰਾਂਗੇ ਤਾਂ ਕਿ ਦੋਨੇ ਥਾਣੇ ਤੇ ਚੌਂਕੀਆਂ ਦਾ ਏਰੀਆ ਸਾਰਾ ਕਵਰ ਹੋ ਜਾਏ।
ਤੇ ਨਾਲ ਸਟਾਫ ਜਿਹੜਾ ਉਹ ਕੌਣ ਕੌਣ ਤੁਹਾਡੇ ਨਾਲ ਇਸ ਟੀਮ?
ਮੇਰੇ ਨਾਲ ਐਸਐਚਓ ਨਈਆਂਵਾਲ, ਐਸਐਚਓ ਨਥਾਣਾ, ਚੌਂਕੀ ਇੰਚਾਰਜ ਭੁੱਚੋ, ਚੌਂਕੀ ਇੰਚਾਰਜ ਕਿਲੀ ਤੇ ਚੌਂਕੀ ਇੰਚਾਰਜ ਗੋਨਿਆਣਾ।